ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਰਿੰਦਰ ਸਿੰਘ ਰਾਣਾ, ਸੂਬਾ ਕਾਰਜਕਾਰਨੀ ਮੈਂਬਰ, ਭਾਰਤੀ ਜਨਤਾ ਪਾਰਟੀ ਪੰਜਾਬ। ਮੈਂ ਦੀਵਾਲੀ ਦੇ ਸ਼ੁਭ ਮੌਕੇ ਤੇ, ਇਸੇ ਤਰ੍ਹਾਂ ਬੰਦੀ ਛੋੜ ਦਿਵਸ, ਵਿਸ਼ਵਕਰਮਾ ਡੇ ਅਤੇ ਗੁਰਪੁਰਬ ਦੇ ਮੌਕੇ ਤੇ ਆਪਣੇ ਦੇਸ਼ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਤੇ ਹਲਕਾ ਖਰੜ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਹਾਰਦਿਕ ਸ਼ੁਭਕਾਮਨਾਵਾਂ ਦਿੰਦਾ। ਤੇ ਮੈਂ ਇਸ ਮੌਕੇ ਆਪ ਸਭ ਨੂੰ ਇੱਕ ਬੇਨਤੀ ਵੀ ਕਰਨਾ ਚਾਹਾਂਗਾ ਕਿ ਕਿਉਂਕਿ ਇਹਨਾਂ ਤਿਉਹਾਰਾਂ ਦੇ ਸਮੇਂ ਆਪਣੇ ਦੇਸ਼ ਵਿੱਚ ਵੱਡੇ ਪੱਧਰ ਤੇ ਖਰੀਦਦਾਰੀ ਹੁੰਦੀ ਹੈ, ਤੇ ਮੈਂ ਆਪ ਸਭ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਇਸ ਮੌਕੇ ਜੋ ਖਰੀਦਦਾਰੀ ਹੈ, ਉਹ ਆਪਣੇ ਦੇਸ਼ ਦੇ ਲੋਕਾਂ ਦੇ, ਆਪਣੇ ਦੇਸ਼ ਦੇ ਕਾਰੀਗਰਾਂ ਦੇ ਹੱਥੋਂ ਬਣਿਆ ਹੋਇਆ ਸਮਾਨ ਖਰੀਦਿਆ ਜਾਏ। ਇਸ ਦੇ ਨਾਲ ਆਪਣੇ ਦੇਸ਼ ਦੀ ਬਣੀ ਇੰਡਸਟਰੀ ਨੂੰ ਬਲ ਮਿਲੇਗਾ, ਉਸ ਦੇ ਨਾਲ ਛੋਟੇ ਛੋਟੇ ਇੰਡਸਟਰੀਜ਼ ਹੋਰ ਲੱਗਣਗੀਆਂ ਤੇ ਆਪਣੇ ਜਿਹੜੇ ਪੂਰੇ ਦੇਸ਼ ਦੇ ਨੌਜਵਾਨ ਬੱਚੇ ਹੈ, ਉਹਨਾਂ ਨੂੰ ਰੁਜ਼ਗਾਰ ਵੱਧ ਮਿਲੇਗਾ ਤੇ ਨਾਲ ਇਸ ਦੇ ਛੋਟੀ ਛੋਟੀਆਂ ਦੁਕਾਨਾਂ ਵੀ ਬਹੁਤ ਸਾਰੀਆਂ ਜਿਹੜੀਆਂ ਰਿਲੇਟਡ ਹੈ, ਉਹ ਵੱਧ ਉਹਨਾਂ ਦਾ ਕੰਮ ਵਧੇਗਾ ਤੇ ਦੇਸ਼ ਨੂੰ ਵੀ ਇਸ ਦੇ ਨਾਲ ਟੈਕਸ ਕਲੈਕਸ਼ਨ ਦੇ ਵਿੱਚ, ਜਿਹੜਾ ਕਿ ਲੋਕਾਂ ਦੇ ਖਰਚਿਆ ਜਾਂਦਾ ਹੈ ਸੜਕਾਂ ਉੱਤੇ, ਟੈਕਸ ਵੀ ਕਲੈਕਸ਼ਨ ਵੱਧ ਰਹੇਗੀ। ਤੇ ਮੈਂ ਇਸ ਮੌਕੇ ਆਪ ਸਭ ਨੂੰ ਬੇਨਤੀ ਕਰਾਂਗਾ ਕਿ ਸਵਦੇਸ਼ੀ ਸਮਾਨ ਖਰੀਦਿਆ ਜਾਵੇ ਤੇ ਆਪਣੇ ਜਿਹੜੇ ਲੋਕਲ ਦੁਕਾਨਦਾਰ ਹੈ ਜਾਂ ਘੁਮਿਆਰ ਆਦਿ ਹੈ, ਉਹਨਾਂ ਤੋਂ ਖਰੀਦਿਆ ਜਾਵੇ। ਤੇ ਇਸ ਦੇ ਨਾਲ ਮੈਂ ਇੱਕ ਵਾਰ ਫੇਰ ਤੋਂ ਆਪ ਸਭ ਨੂੰ ਇਹਨਾਂ ਸਾਰੇ ਤਿਉਹਾਰਾਂ ਦੀ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ।